ਬਾਲ ਬੁੱਧ ਦਾ ਗੁਣ ਮਾਸੂਮੀ ਹੈ। ਉਸ ਪਾਸ ਭਰੋਸਾ ਹੀ ਭਰੋਸਾ ਹੁੰਦਾ ਹੈ, ਕੁਝ ਵੀ ਸ਼ੱਕੀ ਨਹੀਂ ਹੁੰਦਾ। ਬੁੱਧ ਨਾ ਜ਼ਿੰਦਗੀ ਵਿੱਚ ਇਕਸਾਰ ਰਹਿੰਦੀ ਹੈ, ਨਾ ਇੱਕ ਵਰਗ। ਇਹ ਬਦਲਦੀ ਵੀ ਹੈ, ਪ੍ਰੌੜ੍ਹ ਵੀ ਹੁੰਦੀ ਹੈ, ਵਿਸਰਜਿਤ ਵੀ ਹੁੰਦੀ ਹੈ, ਭ੍ਰਸ਼ਟ ਵੀ ਹੋ ਜਾਂਦੀ ਹੈ। ਬਾਲਕ ਦੀ ਬੁੱਧ ਮਾਸੂਮ ਬੁੱਧ ਹੁੰਦੀ ਹੈ, ਜਿਸ ਅੰਦਰ ਪਾਪ ਪੁੰਨ ਦੀ ਕੋਈ ਲੇਸ ਨਹੀਂ ਹੁੰਦੀ। ਇਸੇ ਲਈ ਇਸ ਵਿੱਚ ਸੁਖ ਵਰਤਦਾ ਹੈ। ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਹੈ, ਦੁਨੀਆ ਉਸ ਨੂੰ ਸੰਸਾਰਕ ਬੁੱਧੀ ਸਿਖਾਲਣ ਲੱਗਦੀ ਹੈ। ਐਸੀ ਬੁੱਧ ਚੰਚਲ ਹੁੰਦੀ ਹੈ, ਚਤੁਰ ਹੁੰਦੀ ਹੈ, ਅਸਥਿਰ ਹੁੰਦੀ ਹੈ। ਇਹ ਜੇ ਸੰਘਣੀ ਹੋ ਜਾਏ ਤਾਂ ਇਸ ਅੰਦਰ ਹੰਕਾਰ ਉਤਪੰਨ ਹੋ ਜਾਂਦਾ ਹੈ ਤੇ ਇਹ ਅਹੰਗ ਬੁੱਧ ਹੋ ਜਾਂਦੀ ਹੈ। ਪਰ ਬਾਲ ਬੁੱਧੀ ਬਹੁਤ ਮਾਸੂਮ, ਸਰਲ ਅਤੇ ਛਲ ਰਹਿਤ ਹੁੰਦੀ ਹੈ। ਇਸ ਕਰਕੇ ਇਸ ਬੁੱਧੀ ਅੰਦਰ ਸੁਖ ਵਿਆਪਦਾ ਹੈ। ਸੰਤ ਪ੍ਰਸਾਦ ਵੈਦ ਨਾਰਾਇਣ ਕਰਨ ਕਾਰਨ ਪ੍ਰਭ ਏਕ, ਬਾਲ ਬੁੱਧ ਪੂਰਨ ਸੁਖ ਦਾਤਾ, ਨਾਨਕ ਹਰ ਹਰ ਟੇਕ।